ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ dhuri ਤੋਂ, ਜਿੱਥੇ ਇੱਕ ਬੇਕਾਬੂ ਟਰਾਲਾ ਸੜਕ ਕਿਨਾਰੇ ਖੜੇ 3 ਵਾਹਨਾਂ ਨੂੰ ਟੱਕਰ ਮਾਰਦਾ ਹੋਇਆ ਢਾਬੇ ਦੀ ਕੰਧ ਦੇ ਨਾਲ ਜਾ ਟਕਰਾਇਆ। ਇਸ ਹਾਦਸੇ ਦੇ ਵਿੱਚ 2 ਟਰੱਕ ਅਤੇ ਇੱਕ ਕਾਰ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ। ਹਾਦਸਾ ਕਿੰਨਾ ਭਿਆਨਕ ਸੀ, ਇਸ ਦਾ ਅੰਦਾਜ਼ਾ ਤੁਸੀਂ ਤਸਵੀਰਾਂ ਤੋਂ ਲਗਾ ਸਕਦੇ ਹੋ। ਹਾਦਸਾ ਤੜਕਸਾਰ 4 ਵਜੇ ਦੇ ਕਰੀਬ ਹੋਇਆ। ਗਨੀਮਤ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ, ਲੇਕਿਨ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ। ਉੱਥੇ ਹੀ ਮੌਕੇ ਤੇ ਮੌਜੂਦ ਲੋਕਾਂ ਮੁਤਾਬਕ ਟਰਾਲਾ ਚਾਲਕ ਨੂੰ ਨੀਂਦ ਆਉਣ ਕਾਰਨ ਇਹ ਹਾਦਸਾ ਵਾਪਰਿਆ।
ਜੀ ਇਹ ਚਾਹ ਪੀਣ ਲਈ ਰੁਕੇ ਸੀ ਕਾਰ ਵਾਲੇ ਬਾਈ, ਤੇ ਇਹ ਸਾਈਡ ਤੇ ਖੜੇ ਸੀ, ਪਿੱਛੋਂ ਟਰਾਲਾ ਬਹੁਤ ਤੇਜ਼ ਆਇਆ ਤੇ ਉਹਨਾਂ ਨੇ ਇਹਨਾਂ ਨੂੰ ਟੱਕਰ ਮਾਰਤੀ।
ਕਿੰਨੀਆਂ ਗੱਡੀਆਂ ਨੂੰ ਟੱਕਰ ਮਾਰਤੀ ਇਹਨੇ?
ਤਿੰਨ ਗੱਡੀਆਂ ਖੜੀਆਂ ਸੀ, ਦੋ ਵੱਡੀਆਂ ਗੱਡੀਆਂ ਸੀ, ਇੱਕ ਇਹਨਾਂ ਦੀ ਕਾਰ ਸੀ। ਪਹਿਲਾਂ ਦੂਜੀ ਗੱਡੀ 'ਚ ਲੱਗਿਆ ਤੇ ਉਸ ਤੋਂ ਬਾਅਦ ਇਹਨਾਂ ਜਾ ਕੇ ਟੱਕਰ ਮਾਰੀ ਆ ਜੀ ਉਹਨੇ।
ਤੁਸੀਂ ਇੱਥੇ ਚਾਹ ਬਣਾਉਂਦੇ ਹੋ?
ਹਾਂ ਜੀ ਹਾਂ, ਆਪਣਾ ਇਹ ਢਾਬਾ ਆਪਣੀ ਆ ਜੀ।
ਕੋਈ ਨੁਕਸਾਨ ਦਾ ਹਿਸਾਬ ਨਾਲ ਕੋਈ ਸੱਟਾਂ ਫੇਟਾਂ?
ਨਹੀਂ, ਬੰਦੇ ਦਾ ਨੁਕਸਾਨ ਤਾਂ ਠੀਕ ਆ, ਬਚ ਗਿਆ ਜੀ। ਬਾਕੀ ਆ ਜਿਹੜਾ ਡਰਾਈਵਰ ਹੈਗਾ ਵਹੀਕਲ ਦਾ ਨੁਕਸਾਨ ਆ ਜੀ।
ਆਪਣੇ dhuri ਦਾ ਰਹਿਣ ਵਾਲਾ ਗਾ।
ਇਹ ਕਿਵੇਂ ਹੋਇਆ ਐਕਸੀਡੈਂਟ? ਤੁਸੀਂ ਕੀ ਇੱਥੇ ਤੁਹਾਡੀ ਗੱਡੀ ਕਿਹੜੀ ਸੀ ਇਹਦੇ ਵਿੱਚ?
ਸਰ, ਸਾਡੀ ਗੱਡੀ ਆ ਕਰੋਲਾ ਅਲਟਿਸ ਸੀ ਤੇ ਦੋ ਗੱਡੀਆਂ ਇੱਧਰ ਪਿੱਛੇ ਖੜੀਆਂ ਨੇ। ਅਸੀਂ ਉਰੇ ਸਰ ਚਾਹ ਪੀਣ ਆਏ ਸੀ, ਮਾਰਨਿੰਗ ਟਾਈਮ ਦਾ ਟਾਈਮ ਸੀ। ਅਸੀਂ ਚਾਹ ਪੀਂਦੇ ਹੋਏ ਗੱਡੀ ਦੇ ਵਿੱਚ ਪੈਸੇ ਦੇ ਕੇ ਜਾ ਰਹੇ ਆਂਗੇ ਤੇ ਇੱਕੋ ਲੱਗਦਾ ਗੱਡੀ ਦੀ ਅੱਖ ਲੱਗੀ ਡਰਾਈਵਰ ਦੀ, ਪਤਾ ਨਹੀਂ ਮੈਨੂੰ ਕੀ ਹੋਇਆ ਉਹਨੂੰ। ਉਹਨੇ ਪਹਿਲੀ ਗੱਡੀ ਪਹਿਲਾਂ ਉਹ ਗੱਡੀ 407 ਦੇ ਵਿੱਚ ਮਾਰਿਆ, ਉਸ ਤੋਂ ਬਾਅਦ ਆ ਪਿੱਛੇ ਗੱਡੀ ਖੜੀ ਹੈਗੀ ਇਹਦੇ ਵਿੱਚ ਮਾਰਿਆ ਸਰ। ਫਿਰ ਇਹ ਸਾਨੂੰ ਘੜੀਸਦੀ ਹੋਈ ਗੱਡੀ ਇੱਧਰ ਲੈ ਗਈ ਹੈਗੀ ਕੰਧ ਵੱਲ ਨੂੰ।
ਨੁਕਸਾਨ ਦੀ ਗੱਲ ਕੀਤੀ ਜਾਵੇ?
ਸਰ, ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਹੈਗਾ। ਬਾਕੀ ਸਰ ਤੁਹਾਡੇ ਸਾਹਮਣੇ ਸਾਡਾ ਸਾਰਾ ਜੋ ਵੀ ਨੁਕਸਾਨ ਹੋਇਆਗਾ, ਬਾਕੀ ਆ ਦੂਜੀਆਂ ਗੱਡੀਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਜਿਵੇਂ ਉਹਦੇ ਘੋੜੇ ਦੇ ਕੈਬਨ ਦੀ ਗੱਲ ਕੀਤੀ ਜਾਵੇ, ਡਰਾਈਵਰ ਬੜੀ ਮੁਸ਼ਕਲ ਨਾਲ ਕੱਢਿਆ ਹੋਣਾ।
ਡਰਾਈਵਰ ਸਰ ਬਹੁਤ ਮੁਸ਼ਕਿਲ ਨਾਲ ਅਸੀਂ ਹੀ ਕੱਢਿਆ। ਪਹਿਲਾਂ ਸਰ ਅਸੀਂ ਨਿਕਲੇਂਗੇ, ਠੀਕ ਨਹੀਂ, ਫਿਰ ਸਰ ਉਸ ਤੋਂ ਬਾਅਦ ਅਸੀਂ ਉਹਨੂੰ ਕੱਢਿਆ ਕਿਉਂਕਿ ਉਹਦੇ ਕੁੱਕਾ ਸੁਣ ਰਹੀਆਂ ਸੀ ਸਾਨੂੰ।
ਕਿੰਨੇ ਜਾਣੇ ਤੇ ਉਹਦੇ ਵਿੱਚ?
ਉਹਦੇ ਵਿੱਚ ਸਰ ਇੱਕ ਜਾਣਾ ਹੀ ਸੀ।
ਕਿਵੇਂ ਆ ਉਹਦੀ ਹਾਲਾਤ ਨੂੰ ਦੇਖਿਆ ਜਾਂ?
ਉਹਦੇ ਹਾਲਾਤ ਸਰ, ਉਹਦੇ ਚੈਸਟ ਦੇ ਵਿੱਚ ਹੋਲ ਹੋ ਗਿਆ ਹੈ ਤੇ ਉਹਨੂੰ ਨਾਲ ਦੀ ਨਾਲ ਅਸੀਂ ਐਂਬੂਲੈਂਸ ਬੁਲਾ ਕੇ ਸੰਗਰੂਰ ਰੈਫਰ ਕਰਤੇ।
ਸਵੇਰੇ 4 ਵਜੇ ਦੀ ਘਟਨਾ ਜੀ। ਇਹ ਡਰਾਈਵਰ ਜਿਹੜਾ ਘੋੜੇ ਵਾਲਾ ਗਾ, ਇਹ ਗੁਰਸਿੱਖ ਬੰਦਾ ਗਾ ਜੀ। ਅੱਖ ਲੱਗ ਗਈ ਸੀ ਇਹਦੀ ਜੀ। ਮਗਰ ਇਹ ਤਿੰਨ ਗੱਡੀਆਂ ਖੜੀਆਂ ਸੀ, ਇਹ ਤਿੰਨੇ ਗੱਡੀਆਂ ਦੇ ਵਿੱਚ ਲੈ ਕੇ ਆਂਦਾ ਹੋਇਆ ਹੋਇਆ ਜੀ।